ਨੂੰ ਕੱਲ ਹੀ ਦਿਹਾੜਾ ਲੰਘ ਕੇ ਹਟਿਆ, ਜਿਹਨੂੰ ਵੱਡਾ ਘੱਲੂਘਾਰਾ ਕਹਿੰਦੇ ਆ। ਉਹ ਵੱਡਾ ਘੱਲੂਘਾਰਾ ਮਲੇਰਕੋਟਲੇ ਲਾਗੇ ਕੋਪਰ ਹੀਰ ਚ ਵਾਪਰਿਆ ਸੀ ਤੇ ਪੰਜਾਬ ਬਾਰੇ ਮਸ਼ਹੂਰ ਹੈ, ਖਾਧਾ ਪੀਤਾ ਲਾਹੇ ਦਾ ਤੇ ਬਾਕੀ ਅਹਿਮਦ ਸ਼ਾਹੇ ਦਾ। ਅਸੀਂ ਉਸ ਇਤਿਹਾਸ ਦੇ ਪਾਤਰ ਹਾਂ ਤੇ ਉਸ ਇਤਿਹਾਸ ਨੂੰ ਅੱਗੇ ਵਧਾਉਣਾ ਜਾਣਦੇ ਹਾਂ। ਇਹ ਵੀ ਗੱਲ ਚੱਲਦੀ ਹੈ, ਇਸੇ ਪੰਜਾਬ ਦੀ ਧਰਤੀ ਤੇ ਮੰਨੂ ਸਾਡੀ ਦਾਤਰੀ ਤੇ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੜਦਾ ਤੇ ਦੂਰ ਸਮੂਣੇ ਹੋਏ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ, ਜੋ ਮਜ਼ਦੂਰਾਂ ਦੇ ਉੱਪਰ ਚੰਦਭਾਨ ਦੇ ਉੱਪਰ ਜ਼ਬਰ ਢਾਇਆ ਗਿਆ ਤੇ ਐਸਐਸਪੀ ਕੀ ਕਹਿੰਦੀ ਹੈ ਭਲਾ ਕਿ ਜ਼ਬਰ ਹੋਇਆ ਹੀ ਨਹੀਂ, ਧੱਕਾ ਹੋਇਆ ਹੀ ਨਹੀਂ, ਜ਼ਖਮੀ ਕੋਈ ਹੋਇਆ ਹੀ ਨਹੀਂ, ਪੁਲਿਸ ਵਾਲੇ ਜ਼ਖਮੀ ਹੋਏ ਨੇ। ਹੱਦ ਹੈ ਝੂਠ ਦੀ। ਇਹ ਪ੍ਰਸ਼ਾਸਨ ਝੂਠ ਤੇ ਟਿਕਿਆ ਹੋਇਆ ਤੇ ਇਹ ਭੁੱਲ ਗਏ ਨੇ, ਜਿੰਨਾ ਮਰਜ਼ੀ ਝੂਠ ਇਹ ਬੋਲ ਦੇਣ, ਸੱਚ ਨੇ ਆਉਣਾ ਹੀ ਆਉਣਾ। ਕੂੜੇ ਖੁੱਟੇ ਨਾਨਕਾ ਉੜ ਕੇ ਸੱਚ ਹੈ ਇਹ। ਇਸ ਕਰਕੇ ਸੱਚ ਨੂੰ ਹਰਾਇਆ ਨਹੀਂ ਜਾ ਸਕਦਾ। ਸੱਚ ਦੇ ਸੰਗਰਾਮ ਨੇ ਕਦੀ ਹਰਨਾ ਨਹੀਂ ਹੁੰਦਾ। ਤੇ ਜੋ ਜ਼ਬਰ ਹੋਇਆ, ਜੋ ਦਹਿਸ਼ਤ ਪਾਈ, ਦੱਸ ਦਿੰਦੇ ਆ ਪੰਜਾਬ ਦੀ ਜਿਹੜੀ ਮਜ਼ਦੂਰ ਜਥੇਬੰਦੀਆਂ ਨੇ, ਚਾਹੇ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਇਹ ਮਿੱਥ ਨੂੰ ਤੋੜਿਆ ਤੇ ਮਜ਼ਦੂਰਾਂ ਤੇ ਕਿਸਾਨਾਂ ਦਾ ਜਿਹੜਾ ਇਸ ਟਾਈਮ ਤੇ ਚਾਹੇ ਨੌਜਵਾਨ ਨੇ, ਚਾਹੇ ਵਿਦਿਆਰਥੀ ਨੇ, ਸਮੁੱਚੇ ਲੋਕਾਂ ਨੇ ਕੱਲਾ ਹਾਂ ਦਾ ਨਾਰਾ ਨਹੀਂ ਮਾਰਿਆ, ਅਮਲਾਂ ਤੋਂ ਹੋਣਗੇ ਨਿਬੇੜੇ। ਅਮਲਾਂ ਰਾਹੀਂ ਦੱਸਿਆ ਕਿ ਅਸੀਂ ਮਜ਼ਦੂਰਾਂ ਦੀ ਪਿੱਠ ਤੇ ਆ।
ਕੀਤਾ ਗਿਆ ਔਰ ਉਹਦੇ ਘਰ ਦੇ ਉੱਪਰ ਜਿਹੜਾ ਹਮਲਾ ਕਰਕੇ ਉਹਨਾਂ ਦਾ ਜੋ ਸਮਾਨ ਸੀਗਾ ਜਿਹੜਾ ਹੈ ਉਹ ਤੋੜਿਆ ਗਿਆ ਹੈ।
ਤੁਹਾਨੂੰ ਬੜੀ ਹੈਰਾਨੀ ਹੋਊਗੀ, ਪੂਰੇ ਭਾਰਤ ਵਿੱਚ ਪੰਜਾਬ ਇੱਕ ਐਸਾ ਸੂਬਾ ਹੈ ਜਿੱਥੇ ਪੈਂਤੀ ਪੈਂਤੀ ਪਰਸੈਂਟ ਪਰਸੈਂਟ ਜਿਹੜੇ ਲੋਕ ਸਾਡੇ ਉਦੋਂ ਬੜੀਆਂ ਗੱਲਾਂ ਚੱਲਦੀਆਂ ਨੇ।
ਅਸੀਂ ਇਹ ਮੰਗ ਵੀ ਕਰਦੇ ਹਾਂ ਵੀ ਉਹਨਾਂ ਦਾ ਜੋ ਜਿਹੜਾ ਨੁਕਸਾਨ ਹੋਇਆ ਉਹਦੀ ਜਿਹੜੀ ਆ ਭਰਪਾਈ ਹੋਣੀ ਚਾਹੀਦੀ, ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਜਿਹੜੀ ਜਾਂਚ ਹੋਣੀ ਚਾਹੀਦੀ ਹੈ ਤੇ ਉਹਨਾਂ ਦਾ ਜਿਹੜਾ ਇਲਾਜ ਜਿਹੜਾ ਉਹ ਕਰਵਾਉਣਾ ਚਾਹੀਦਾ ਹੈਗਾ ਆ।
ਜਿਹੜੇ ਮੇਰੇ ਤੋਂ ਪਹਿਲਾਂ ਸਾਥੀ ਮੁਕੇਸ਼ ਨੇ ਬੋਲਿਆ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਨੇ ਵੀ ਜਿਹੜਾ ਜ਼ਮੀਨੀ ਘੋਲ ਸ਼ੁਰੂਆਤ ਕੀਤੀ ਸੀ ਦੋ ਹਜ਼ਾਰ ਅੱਠ ਵਿੱਚ ਤੇ ਉਹਦੀ ਕੀਮਤ ਸਾਨੂੰ ਚੁਕਾਉਣੀ ਪਈ ਸੀ।
ਬਾਕੀ ਜਿਹੜਾ ਹੋਰ ਮੰਗਾਂ ਜਿਹੜੀਆਂ ਹੈਗੀਆਂ ਆ, ਉਹਦੇ ਉੱਪਰ ਵੀ ਜਿਹੜਾ ਸਾਡੀ ਪ੍ਰਸ਼ਾਸਨ ਨਾਲ ਜਿੰਨੀ ਕੁ ਸਹਿਮਤੀ ਬਣੀ ਆ, ਤੇ ਜੇਕਰ ਪ੍ਰਸ਼ਾਸਨ ਇਹਨਾਂ ਮੰਗਾਂ ਦੇ ਉੱਪਰ ਆਪਣੀ ਸਹਿਮਤੀ ਨਹੀਂ ਦਊਗਾ ਜਾਂ ਕਿਸੇ ਵੀ ਗੱਲ ਤੋਂ ਮੁਕਰੂਗਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼, ਮਤਲਬ ਕਿਸੇ ਕੋਲੇ ਚਾਰ ਪੈਸੇ ਹੈਗਾ ਤਾਂ ਉਹ ਵੀ ਸੁਰੱਖਿਅਤ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਨਸ਼ਾਖੋਰੀ ਆ, ਲੁੱਟਖੋਰੀ ਆ ਜਿਹੜੀ ਬਹੁਤ ਜ਼ਿਆਦਾ ਵੱਧ ਗਈ ਹੈਗੀ ਆ।
ਪਿੰਡਾਂ ਦੇ ਮਜ਼ਦੂਰ ਨੇ, ਉਹਨਾਂ ਨੇ ਹਾਲ ਇਤਿਹਾਸ ਦੇ ਉੱਪਰ ਧਰਤੇ ਲਿਆਂਦੇ ਨੇ। ਜਿਹੜੇ ਮੂੰਹ ਭਗਵੰਤ ਮਾਨ ਦਾ ਜਿਹੜਾ ਮਿੱਠੀਆਂ ਮਿਰਚਾਂ ਖੁਸ਼ੀ ਗੜਵਾ ਗੜਵਾ ਤੇ ਕਦੀ ਕੋਲੀ ਕੈਸ਼ ਲੈ ਕੇ ਭੱਜ ਭੱਜ ਕੇ ਆਉਂਦਾ ਰਿਹਾ, ਕਹਿੰਦਾ ਰਿਹਾ ਮੈਨੂੰ ਜਿਤਾਓ, ਮੈਨੂੰ ਬਣਾਓ।
ਥਾਂ ਥਾਂ ਤੇ ਕੋਈ ਵੀ ਸ਼ਰੇਆਮ ਜਿਹੜੀ ਆ ਗੋਲੀਆਂ ਚੱਲ ਚੱਲਦੀਆਂ ਹੈਗੀਆਂ, ਕਿਸੇ ਪ੍ਰਖਿਆ ਕਿਸੇ ਪ੍ਰਕਾਰ ਦੀ ਸੁਰੱਖਿਆ ਨਹੀਂ ਹੈਗਾ। ਮਾਹੌਲ ਜਿਹੜਾ ਆ ਦਿਨ ਬ ਦਿਨ ਬਦਲ ਵਿਗੜ ਰਿਹਾ ਹੈਗਾ ਔਰ ਇਹਦੇ ਪਿੱਛੇ ਆ ਵੀ ਪੂਰੇ ਦੀ ਪੂਰੀ ਭਗਵੰਤ ਮਾਨ ਸਰਕਾਰ ਇਹਦੇ ਪਿੱਛੇ ਜ਼ਿੰਮੇਵਾਰ ਹੈਗੀ ਆ, ਕਿਉਂਕਿ ਜਦੋਂ ਇਹ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ, ਉਹਨੇ ਇਹ ਕਿਹਾ ਸੀ ਵੀ ਜਿਹੜਾ ਪਰਚਾ ਹੋਣਾ ਚਾਹੀਦਾ ਹੈ।
ਅਸੀਂ ਉਦੋਂ ਵੀ ਸਮਝਾਉਂਦੇ ਰਹੇ ਪਿਆਰੇ ਲੋਕੋ, ਭੁਲੇਖੇ 'ਚ ਨਾ ਰਿਹੋ, ਇਹ ਅੱਜ ਕੱਲ੍ਹ ਸਾਨੂੰ ਆ ਦੂਸਰੇ ਲੀਡਰਾਂ ਤੋਂ, ਪਰ ਨਹੀਂ ਆਏ। ਅਸੀਂ ਵੋਟਾਂ ਪਾਤੀਆਂ, ਨਾਰਾ ਲਾਇਆ ਗਿਆ ਹਜ਼ਾਰ ਹਜ਼ਾਰ ਰੁਪਈਆ ਤੁਹਾਡੇ ਖਾਤੇ ਹਜ਼ਾਰ ਹਜ਼ਾਰ ਪਾਵਾਂਗੇ, ਲੋਕਾਂ ਨੂੰ ਕਿਹਾ ਗਿਆ ਢਾਈ ਸੌ ਰੁਪਏ।
ਤੁਸੀਂ ਕਿਸੇ ਨੂੰ ਜਿਤਾ ਸਕਦੇ ਹੋ, ਗੱਦੀ ਉੱਪਰ ਬਿਠਾ ਸਕਦੇ ਹੋ, ਪਰ ਬੈਠਣ ਤੋਂ ਬਾਅਦ ਇਹ ਤੁਹਾਡੇ ਨਹੀਂ ਰਹਿੰਦੇ। ਰਾਜ ਲੁਟੇਰਿਆਂ ਦਾ ਹੱਕ ਹੱਕ ਲੋਕਾਂ ਦਾ ਇੱਕ ਜਾਂਦਾ ਹੈ। ਇਸ ਲਈ ਇਹ ਵਾਅਦੇ ਕਰਦੇ ਕੱਚੇ ਨੋਟ ਨੂੰ ਵਾਂਗ ਆਪੇ ਫੁੱਟ ਜਾਂਦੇ ਤੇ ਆਪੇ ਟੁੱਟ ਜਾਂਦੇ ਨੇ। ਇਹ ਇਹਨਾਂ ਦਾ ਇਤਿਹਾਸ ਹੈ ਲੁਟੇਰਿਆਂ ਦਾ। ਜਿਹੜਾ ਭਗਵੰਤ ਮਾਨ ਭ੍ਰਿਸ਼ਟਾਚਾਰ ਦੀ ਗੱਲ ਕਰਦਾ ਸੀ, ਅਸੀਂ ਉਹਨਾਂ ਕਹਿਣਾ ਚਾਹੁੰਦੇ ਹਾਂ, ਜਬਰ ਨਾ ਕਰਨੀ ਹੋਰ ਜਬਰ, ਜਦੋਂ ਤੱਕ ਨਾ ਮਿਲੇ ਕਬਰ।
ਤੇ ਸਰਪੰਚ ਨੂੰ ਕੁੱਟ ਕੇ ਪਹਿਲਾਂ ਬੱਸ 'ਚ ਸੁੱਟਿਆ। ਜਦੋਂ ਬੱਚਿਆਂ ਤੋਂ ਇਹ ਗੱਲ ਵੇਖੀ ਤੇ ਉਹਨਾਂ ਦਾ ਇਹ ਐਕਸ਼ਨ ਦਾ ਰਿਐਕਸ਼ਨ ਸੀ। ਮੈਂ ਜਸਟੀਫਾਈ ਨਹੀਂ ਕਰਦੀ ਕਦੇ ਵੀ ਡਲਾ, ਉਹਦਾ ਕੋਈ ਧਰਮ ਨਹੀਂ, ਉਹਨੇ ਕਿਹਦੇ ਵੱਜ ਜਾਣਾ।
ਹਰ ਡਰਾਈਵਰ ਦੀ ਇਹੋ ਕਹਾਣੀ ਕਿ ਧਰਨਾ ਜਬਰ ਤੇ ਮੂੰਹ ਨਹੀਂ ਖਾਣੇ, ਇਹ ਵੀ ਮੂੰਹ ਦੀ ਖਾਣਗੇ, ਇਹ ਸਾਡਾ ਵਾਅਦਾ ਹੈ।
ਪੁਲਿਸ ਵਾਲੇ ਵੀ ਸਾਡੇ ਬੱਚੇ ਆ, ਪਰ ਇਹ ਬਹੁਤ ਗੁਨਾਹ ਹੋਇਆ ਕਿ ਪਹਿਲਾਂ ਧਰਨੇ ਨੂੰ ਲੱਗਿਆ ਜਦੋਂ, ਉਹਦਾ ਕਾਰਨ ਕੀ ਹੈ, ਰੂਟ ਆਫ ਕਾਜ਼ ਕੀ ਹੈ?
ਜਦੋਂ ਤੱਕ ਸਾਡੇ ਜਿਹੜੇ ਮਜ਼ਦੂਰ ਨੇ, ਜਿਹਨਾਂ ਨੂੰ ਗੁੰਡੇ ਬਣਾ ਕੇ ਪੇਸ਼ ਕੀਤਾ, ਉਹ ਗੁੰਡੇ ਨਹੀਂ, ਅਸੀਂ ਸਲਾਮ ਕਰਦੇ ਹਾਂ ਉਹਨਾਂ ਨੇ ਆਪਣੇ ਡਿਫੈਂਸ ਵਾਸਤੇ ਜੋ ਕੀਤਾ, ਜਾਰੀ ਰਹੇਗਾ।
ਕਿ ਕੋਈ ਗੰਦੇ ਪਾਣੀ ਵਾਲਾ ਜਿਹੜਾ ਪਾਈਪ ਸੀ ਉਹ ਚੰਗੇ ਪਾਣੀ 'ਚ ਰਲ ਰਿਹਾ ਸੀ, ਤੇ ਸਰਪੰਚ ਦਾ ਫਰਜ਼ ਕੀ ਹੈ ਲੋਕਾਂ ਨੂੰ ਸਾਫ਼ ਪਾਣੀ ਮੁਹੱਈਆ ਕਰਾਉਣਾ ਜੀ ਲੈਣਗੇ। ਐਡੀ ਵੱਡੀ ਤੂੰ ਅਫਸਰ ਹੈ, ਇੰਨੀ ਤੂੰ ਪੜ੍ਹਾਈ ਕੀਤੀ, ਇਹਨਾਂ ਅਫਸਰ ਹੈ, ਇੰਨੀ ਤੂੰ ਪੜ੍ਹਾਈ ਕੀਤੀ, ਇਹਨਾਂ ਜ਼ੁਲਮ ਕਰਨ ਦੀ ਤੇਰੀ ਆਗਿਆ ਕਿਵੇਂ ਦਿੱਤੀ ਤੇਰੀ ਜ਼ਮੀਰ ਨੇ?
ਤੇ ਜਿਹੜਾ ਮਰੇ ਜਿਹੜਾ ਮੁਆਵਜ਼ਾ ਸਾਡੇ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ, ਜਦੋਂ ਤੱਕ ਨਹੀਂ ਮਿਲਦਾ, ਇਹ ਸੰਘਰਸ਼ ਜਾਰੀ ਰਹੇਗਾ।
ਇੱਕ ਗੱਲ ਜਿਹੜੀ ਹੋਰ ਬਹੁਤ ਨਾਗਵਾਰ ਗੁਜ਼ਰੀ ਹੈ ਸਰਪੰਚ ਦੇ ਹਾਲਤ ਘਰ ਦੀ, ਤੁਸੀਂ ਜਾ ਕੇ ਦੇਖੋ, washing machine, fridge, car, dressing table, ਮਤਲਬ ਕੋਈ ਚੀਜ਼ ਘਰ ਦੀ ਛੱਡੀ ਨਹੀਂ, ਸਿਲੰਡਰ ਤੱਕ, ਉਹਨਾਂ ਦੀ ਜਿਹੜੀ ਫਲੱਸ਼ ਵਾਲੀ ਸੀਟ ਹੈ, ਵਾਸ਼ ਬੇਸਿਨ ਹੱਥ ਧੋਣ ਵਾਲਾ, ਹਰ ਚੀਜ਼ ਨੂੰ ਭੰਨਿਆ ਗਿਆ।
ਇਹ ਸੰਘਰਸ਼ ਅਮਰ ਰੋਡ ਵਾਂਗ ਹੋਰ ਚੱਲੇਗਾ। ਹਮੇਸ਼ਾ ਜਿਹੜੀ ਜਿੱਤ ਹੈ ਲੜਦੇ ਲੋਕਾਂ ਦੀ ਹੁੰਦੀ ਹੈ। ਜ਼ਬਰ ਬੇਸ਼ੱਕ ਹੋਇਆ, ਪਰ ਜ਼ਬਰ ਦਾ ਜਿਹੜਾ ਆਪਾਂ ਮੁਕਾਬਲਾ ਕਰਦੇ ਹੋਏ ਇਹ ਸਰਕਾਰਾਂ ਨੂੰ ਧੌਣ ਚੋਂ ਕਿੱਦਾਂ ਬਾਹਰ ਕੱਢਣਾ, ਇਹਨਾਂ ਗੱਲਾਂ ਦਾ ਵਿਸ਼ਵਾਸ ਦਿਵਾਉਂਦਾ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਤੁਹਾਡੇ ਨਾਲ ਹਰ ਥਾਂ ਤੇ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ।
ਐਡਾ ਜ਼ਾਲਮਾਨਾ ਢੰਗ ਅਪਣਾਇਆ ਗਿਆ ਕਿ ਉਹਦੇ ਘਰੇ ਹੁਣ ਕੋਈ ਵੀ ਚੀਜ਼ ਨਹੀਂ ਹੈ, ਐਲ ਸੀ ਡੀ ਕੁਝ ਵੀ ਜੇ ਉਹ ਵਾਪਸ ਆਉਂਦਾ। ਅੱਛਾ, ਇੱਕ ਗੱਲ ਮੈਂ ਹੋਰ ਤੁਹਾਡੇ ਮਾਧਿਅਮ ਰਾਹੀਂ ਆ ਸਾਰੀ ਦੁਨੀਆ ਨੂੰ ਦੱਸਣਾ ਚਾਹੁੰਦੀ ਆ ਕਿ ਸਰਪੰਚ ਦਾ ਚਾਰ ਦਿਨ ਦਾ ਰਿਮਾਂਡ ਕਾਹਦਾ ਲਿਆ ਬਾਈ?
ਰੋਜ਼ ਇਸ ਕਰਦੀ ਹੈ ਕਿ ਆਓ ਪੰਜਾਬ ਅੰਦਰ ਦੱਸੀਏ ਕਿ ਜਿਹੜੇ ਪੰਜਾਬ ਦੇ ਮਜ਼ਦੂਰ ਨੇ, ਜਿਹੜੇ ਮਿਹਨਤਕਸ਼ ਲੋਕ ਨੇ, ਇਹ ਕਦੀ ਝੁਕਣਾ ਨਹੀਂ ਜਾਣਦੇ, ਨਾ ਝੁਕਣਗੇ ਨਾ ਝੁਕ ਸਕਦੇ ਨੇ।
ਉਹ ਤੋਂ ਕੀ ਮਨਾਉਣਾ ਹੈ ਤੁਸੀਂ? ਉਹਦੇ ਕੋਲ ਏ ਕੇ ਸੰਤਾਲੀ ਹੈ, ਉਹ ਬੰਬ ਲਈ ਫਿਰਦਾ, ਉਹਨੇ ਬੰਬ ਨਾਲ ਹਮਲਾ ਕੀਤਾ, ਤਾਂ ਡਲੇ ਚਲਾਉਣ ਵੇਲੇ ਹੈ ਹੀ ਨਹੀਂ ਸੀ, ਉਹ ਪਹਿਲਾਂ ਫੜ ਲਿਆ ਸੀ ਜਦੋਂ ਧਰਨਾ ਜਬਰੀ ਤੁਸੀਂ ਚੁਕਾਇਆ।
ਇਹ ਇੱਕ ਤਗੜੀ ਲਹਿਰ ਖੜੀ ਕਰਕੇ ਆਉਣ ਵਾਲੇ ਸਮੇਂ ਦੱਸਣਗੇ ਕਿ ਪੰਜਾਬ ਦੇ ਲੋਕ ਕਿਵੇਂ ਆਪਣੇ ਹੱਕ ਲੈਂਦੇ ਨੇ।
ਅੱਛਾ, ਜਿਹੜਾ ਇੱਕ ਹੋਰ ਜਸਵਿੰਦਰ ਸਿੰਘ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਹਲਕਾ ਇੰਚਾਰਜ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਦਾ, ਉਹਦੀ ਰਿਮਾਂਡ ਲਿਆ, ਉਹਨਾਂ ਤੋਂ ਕੀ ਮਨਾਉਣਾ?
ਇਹਨਾਂ ਗੱਲਾਂ ਨਾਲ ਆਪਣੀ ਗੱਲ ਖਤਮ ਕਰਦਾ।
ਇਹੋ ਜਿਹੇ ਬੱਚੇ ਚੱਕ ਲਏ ਜਿਹੜੇ ਅਠਾਰਾਂ ਸਾਲ ਤੋਂ ਘੱਟ ਸੀ ਔਰ ਇੰਨੀ ਬੁਰੀ ਤਰ੍ਹਾਂ ਕੁੱਟਿਆ ਕਿ ਉਹ ਬੱਚੇ ਮੁੜ ਕੇ ਆਪਦੀ ਜ਼ਿੰਦਗੀ ਵਿੱਚ ਸਰਵਾਈਵ ਨਹੀਂ ਕਰ ਪਾਉਣਗੇ। ਇਹਦੀ ਜ਼ਿੰਮੇਵਾਰੀ ਕੌਣ ਲੈਂਦਾ? ਪ੍ਰਗਿਆ ਜੀ ਲੈਂਦੇ ਆ। ਜੇ ਕਦੇ ਇੰਨਾ ਹੀ ਜ਼ੋਰ ਇਹਨਾਂ ਨੇ ਨਸ਼ਿਆਂ ਦੇ ਉਲਟ ਪਰਸ ਖੋਇਆ ਜਾਊਗਾ, ਮੇਰੀ ਚੈਨੀ ਲਾਹ ਲਈ ਜਾਊਗੀ, ਉਦੋਂ ਤਾਂ ਇਹਨਾਂ ਦੀ ਕੋਈ ਮੁਸਤੈਦੀ ਨਹੀਂ। ਇੰਨੀ ਅਮਨ ਕਾਨੂੰਨ ਦੀ ਹਾਲਤ ਮਾੜੀ ਹੋਈ ਪਈ। ਜੇ ਇੱਕ ਗਰੀਬ ਬੰਦਾ, ਗੁਰੂ ਸਾਹਿਬ ਨੇ ਕੀ ਕਿਹਾ ਸੀ? ਇਨ ਗਰੀਬ ਸਿੱਖਣ ਕੋ ਦਿਓ ਪਾਤਸ਼ਾਹੀ, ਨੀਚਾ ਅੰਦਰ ਨੀਚ ਜਾਤ ਨੀਚੀ ਮਤ ਨੀਚ, ਨਾਨਕ ਤਾਂ ਕੇ ਸੰਗ ਸਾਥ ਵੱਡਿਆਂ ਸਾ ਕੇ ਰੀਸ। ਅੱਜ ਗਰੀਬ ਬੰਦਾ, ਇੱਕ ਮਜ਼ਦੂਰ ਬੰਦਾ ਜੇ ਮਤਲਬ ਸਰਪੰਚ ਬਣਿਆ ਤਾਂ ਸਾਡੇ ਗਲਿਓਂ ਨਹੀਂ ਉਤਰੀ ਇਹ ਗੱਲ। ਇਹ ਬਹੁਤ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ। ਮੇਰੀ ਆਤਮਾ ਨੇ, ਮੇਰੀ ਜ਼ਮੀਰ ਨੇ ਆਗਿਆ ਨਹੀਂ ਦਿੱਤੀ ਕਿ ਮੈਂ ਚੁੱਪ ਰਵਾਂ, ਕਿ ਚੁੱਪ ਰਹਿਣਾ ਵੀ ਇੱਕ ਬਹੁਤ ਵੱਡਾ ਮਤਲਬ ਗਲਤੀ ਹੁੰਦੀ ਹੈ ਮਨੁੱਖ ਦੀ, ਕਿ ਉਹਨੂੰ ਇਤਿਹਾਸ ਗਵਾਹ, ਇਤਿਹਾਸ ਉਹ ਤੋਂ ਮਤਲਬ ਮੰਗ ਕਰਦਾ ਵੀ ਤੂੰ ਚੁੱਪ ਕਿਉਂ ਰਿਹਾ ਇੰਨਾ ਜ਼ੁਲਮ ਵੇਖ ਕੇ। ਤੁਸੀਂ ਸਰਪੰਚ ਦੇ ਘਰ ਦੀ ਹਾਲਤ ਵੇਖ ਕੇ ਆਓ ਤੇ ਜਿਹੜੇ ਲੋਕਾਂ ਦੇ ਝੂਠੇ ਪਰਚੇ ਦਰਜ ਕੀਤੇ, ਮੈਂ ਜੈਤੋ ਥਾਣੇ ਫੋਨ ਕੀਤਾ ਵੀ ਜਿਹੜਾ ਸਿਕੰਦਰ ਡਾਕਟਰ ਹੈ ਭਾਈ, ਇਹ ਮਤਲਬ ਵਿੱਚ ਹੈ ਨਹੀਂ ਸੀ। ਕਹਿੰਦੇ ਕੋਈ ਨਹੀਂ ਭੈਣ ਜੀ, ਐਫ ਆਈ ਆਰ 'ਚ ਉਹਦਾ ਨਾਂ ਨਹੀਂ, ਵੇਖ ਲਓ। ਸਿਕੰਦਰ ਡਾਕਟਰ ਦੁਕਾਨ ਦੇ ਵਿੱਚੋਂ ਚੱਕ ਕੇ ਬੁਰੀ ਤਰ੍ਹਾਂ ਕੁੱਟਿਆ। ਇੱਕ ਡਾਕਟਰ ਬੰਦਾ, ਉਹਦੀ ਸਮਾਜ 'ਚ ਕਿੱਡਾ ਵੱਡਾ ਰੁਤਬਾ ਹੁੰਦਾ, ਕਿੱਡੀ ਰੁਤਬਾ ਤਾਂ ਹਰ ਬੰਦੇ ਦੀ ਹੈ, ਹਰ ਬੰਦੇ ਦੀ ਸੈਲਫ ਰਿਸਪੈਕਟ ਹੈ, ਪਰ ਉਹਦੇ ਨਾਲ ਬੈਡ ਬਿਹੇਵ ਕੀਤਾ ਗਿਆ, ਥਰਡ ਡਿਗਰੀ ਟੌਰਚਰ ਕੀਤਾ ਗਿਆ। ਤੁਸੀਂ khabarnama ਚੈਨਲ ਤੇ ਦੇਖਿਆ ਹੋਣਾ, ਸਰਪੰਚ ਤੋਂ ਤੁਰਿਆ ਨਹੀਂ ਸੀ ਜਾ ਰਿਹਾ। ਜਸਵਿੰਦਰ ਹੈ ਇੱਕ ਗੁਰਸਿੱਖ ਬੰਦਾ, ਉਹਦੀ ਬਾਂਹ ਭੰਨਤੀ, ਚਾਰ ਦਿਨਾਂ ਦਾ ਹੋਰ ਰਿਮਾਂਡ ਲੈ ਲਿਆ। ਚਾਹੁੰਦੇ ਕੀ ਹੈ?
ਕਿ ਪੰਜਾਬ ਨੂੰ ਕਿਹੜੇ ਰਾਹਾਂ ਤੇ ਤੋਰਨਾ? ਗਰੀਬਾਂ ਨੂੰ ਕਮਾ ਕੇ ਖਾਣ ਦਿਓ, ਉਹਨਾਂ ਦੇ ਹੱਥਾਂ 'ਚ ਕੀ ਤੁਸੀਂ ਅਸਾਲਟਾਂ ਫੜਾਉਣੀਆਂ? ਅੱਛਾ, ਫਿਰ ਉਹਨਾਂ ਤੇ ਦੇਸ਼ ਧਰੋਹ ਦੇ ਪਰਚੇ ਪਾਤੇ। ਕੀ ਦੇਸ਼ ਧਰੋਹ ਸੀ? ਤੁਸੀਂ ਇਹ ਵੇਖੋ ਵੀ ਰੂਟ ਆਫ ਕਾਜ ਕੀ ਹੈ। ਧਰਨੇ ਤਾਂ ਸਾਰੇ ਪੰਜਾਬ 'ਚ ਲੱਗੇ ਪਏ ਆ। ਧਰਨੇ ਨੂੰ ਆਪਾਂ ਪਿਆਰ ਨਾਲ, ਹਲੀਮੀ ਨਾਲ, ਗਰੀਬ ਸੀ, ਉਹਨਾਂ ਨੇ ਸ਼ਾਮ ਨੂੰ ਉੱਠ ਜਾਣਾ ਸੀ, ਨਹੀਂ ਤਾਂ ਅਗਲੇ ਦਿਨ ਉੱਠ ਜਾਂਦੇ। ਵੱਡੀਆਂ ਬੱਸਾਂ ਕਾਰਾਂ ਤਾਂ ਲੰਘੀ ਜਾਂਦੀਆਂ ਸੀ, ਉਹ ਤਾਂ ਵਿਚਾਲੇ ਬੈਠੇ ਸੀ, ਉੱਪਰੋਂ ਰਾਹ ਸੀਗਾ ਡਾਈਵਰਟ ਕਰਨ ਨੂੰ ਟ੍ਰੈਫਿਕ। ਪਰ ਫਿਰ ਵੀ ਆਪਣੀ ਪ੍ਰਸ਼ਾਸਨ ਦੀ ਇੱਕ ਜ਼ਿੰਮੇਵਾਰੀ ਹੁੰਦੀ ਹੈ, ਹਲੀਮੀ ਹੁੰਦੀ ਹੈ। ਜੇ ਹੁਣ ਅਫਸਰ ਕਹਿਣ ਅਸੀਂ ਪ੍ਰੈਸ਼ਰ 'ਚ, ਕਾਹਦਾ ਪ੍ਰੈਸ਼ਰ ਹੈ? ਆਪਾਂ ਕੰਮ ਕਰਨਾ ਹੈ, ਆਪਾਂ ਨੂੰ ਤਨਖਾਹ ਮਿਲਦੀ ਹੈ, ਆਪਾਂ ਅਮਨ ਕਾਨੂੰਨ ਬਹਾਲ ਕਰਨਾ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਹੈ। ਤਾਂ ਨਹੀਂ ਵੀ ਕੁੱਟ-ਕੁੱਟ ਲੋਕਾਂ ਦੇ ਬੱਚੇ ਇੰਨੀ ਬੁਰੀ ਤਰ੍ਹਾਂ ਕੁੱਟ ਦਿਓ ਕਿ ਮੁੜ ਕੇ ਸਰਵਾਈਵ ਹੀ ਨਾ ਕਰ ਪਾਉਣ। ਉਹਨਾਂ ਦੀਆਂ ਬਦਦੁਆਵਾਂ ਕਿੱਥੇ ਲੱਗਣਗੀਆਂ? ਕਿੱਥੇ ਜਾ ਕੇ ਉਹਨਾਂ ਦੀਆਂ ਬਦਦੁਆਵਾਂ ਲੱਗਣਗੀਆਂ? ਮੈਂ ਕਹਿੰਦੀ ਵੀ ਇਹ ਬਹੁਤ ਦਾ ਫੋਨ ਆਇਆ। ਮੈਂ ਆਪਦੀ ਸਰਦਾਰ ਸਿਮਰਨਜੀਤ ਸਿੰਘ ਪਾਰਟੀ ਦੀ ਇੱਕ ਸਿਪਾਹੀ ਹਾਂ, ਮੈਂ ਆਪਦਾ ਫਰਜ਼ ਸਮਝਦੇ ਹੋਏ ਹੋ ਰਹੇ। ਆਪਾਂ ਨੂੰ ਤਾਂ ਇੱਕ ਪਾਸਾ ਦਿਖਾਇਆ ਜਾਂਦਾ ਵੀ ਡਲੇ ਚਲਾਤੇ। ਮੈਂ ਵੀ ਜਸਟੀਫਾਈ ਨਹੀਂ ਕਰਦੀ, ਡਲੇ ਕਦੇ ਵੀ ਨਹੀਂ ਚੱਲਣੇ ਚਾਹੀਦੇ। ਪੁਲਿਸ ਵਾਲੇ ਵੀ ਸਾਡੇ ਬੱਚੇ ਆ, ਕੀ ਪਤਾ ਡਲਾ ਕਿਹਦੇ ਵੱਜੇ ਸਾਹਮਣੇ, ਉਹ ਵੀ ਵਿਚਾਰੇ ਡਿਊਟੀ ਕਰ ਰਹੇ ਆ, ਸਾਡੇ ਹੀ ਘਰਾਂ ਦੇ ਜਵਾਕ ਆ। ਮੈਂ ਜਸਟੀਫਾਈ ਕਦੇ ਨਹੀਂ ਕਰਦੀ, ਪਰ ਰੂਟ ਆਫ ਕਾਜ ਵੇਖੋ ਵੀ ਡਲੇ ਚਲਾਉਣ ਦੀ ਨੌਬਤ ਹੀ ਕਿਉਂ ਆਈ? ਉੱਥੇ ਚੱਠਾ ਲੱਗਿਆ ਪਿਆ ਸੀ ਕੁਦਰਤੀ, ਤੇ ਜਦੋਂ ਇੰਨਾ ਕੁਝ ਵਾਪਰਿਆ, ਬੀਬੀਆਂ ਭੈਣਾਂ ਨੂੰ ਕੁੱਟ-ਕੁੱਟ ਕੇ ਬੱਸਾਂ 'ਚ ਲੱਦਣ ਲੱਗ ਗਏ, ਤਾਂ ਧਰਨੇ ਤਾਂ ਸਾਰੇ ਪੰਜਾਬ 'ਚ ਹੀ ਲੱਗੇ ਪਏ, ਹੋਰ ਕਿਤੇ ਇੰਨੀ ਜ਼ਬਰਦਸਤੀ ਕਿਉਂ ਨਹੀਂ ਹੋਈ? ਸਰਪੰਚ ਦੇ ਘਰ ਦੀ ਹਾਲਤ ਇੱਕ ਵਾਰੀ ਜ਼ਰੂਰ ਦਿਖਾ ਦਿਓ। Fridge, washing machine, car, L C D, dressing table ਵਾਪਰੀ ਹੈ।
ਬੀਬੀ ਜੀ, ਇੱਕ ਜਿਹੜੀਆਂ ਵੀਡੀਓ ਵੀ ਘਟਨਾਵਾਂ
ਭਾਣ ਵਾਲੇ ਨਾਮ ਵੀ ਦੱਸ ਦੇਣਗੇ ਉਹਦਾ। ਵੇਖਿਆ ਹੀ ਕੋਈ ਨਹੀਂ ਬਾਈ, ਜਿਹੜਾ ਵੀ ਅੜਿੱਕਿਆ ਗਿਆ, ਚਾਹੇ ਕੋਈ ਜਵਾਕ ਸੀ, ਚਾਹੇ ਵੱਡਾ ਸੀ, ਚਾਹੇ ਛੋਟਾ ਸੀ, ਅੜਿੱਕੇ ਆਉਣਾ ਚਾਹੀਦਾ ਬਸ। ਚਾਹੇ ਉਹ ਸਿਕੰਦਰ ਡਾਕਟਰ ਸੀ, ਚਾਹੇ ਉਹ ਢਿੱਡ ਦੇ ਆਪਰੇਸ਼ਨ ਵਾਲੇ, ਚਾਹੇ ਸਕੂਲੀ ਬੱਚੇ ਸੀ, ਚਾਹੇ ਇੱਕ ਇੱਥੇ ਹੀ ਬੈਠਾ ਸੀ। ਉਹ ਦਿੱਤਾ ਸੀ ਜ਼ਬਰ ਤੇ ਜ਼ੁਲਮ ਦੇ ਖਿਲਾਫ। ਔਰੰਗਜ਼ੇਬ ਜਬਰੀ ਧਰਮ ਪਰਿਵਰਤਨ ਕਰਾਉਂਦਾ ਸੀ। ਸਾਡੇ ਗੁਰੂਆਂ ਨੇ ਸਾਨੂੰ ਇਹ ਸਿਖਾਇਆ, ਭਾਈ ਜਿੱਥੇ ਜ਼ਬਰ ਹੁੰਦਾ ਉੱਥੇ ਜਾ ਕੇ ਬੋਲਣਾ। ਮੇਰਾ ਤਾਂ ਫਰਜ਼ ਸੀ, ਮੈਂ ਉਹਦਾ ਫਰਜ਼ ਸਮਝਦੇ ਹੋਏ ਅੱਜ ਮੈਨੂੰ ਆਤਮਾ ਨੂੰ ਇੱਕ ਸ਼ਾਂਤੀ ਹੈ। ਆਇਆ ਬਾਹਰਲੇ ਮੁਲਕੋਂ, ਅਸੀਂ ਤਾਂ ਭਾਨੇ ਸਿੱਧੂ ਤੇ ਧੱਕਾ ਹੋਇਆ ਸੀ, ਉਦੋਂ ਵੀ ਰੇਲ ਗੱਡੀਆਂ ਰੋਕ ਦਿੱਤੀਆਂ ਸੀ। ਪਰਮਿੰਦਰ ਝੋਟੇ ਨੂੰ ਚੱਕ ਲਿਆ ਸੀ ਪੁਲਿਸ ਨੇ, ਉਦੋਂ ਵੀ ਅਸੀਂ ਮੋਢੇ ਨਾਲ ਮੋਢਾ ਜੋੜੇ ਵੀ ਜਿੱਥੇ ਵੀ ਕੋਈ ਜ਼ਬਰ ਜ਼ੁਲਮ ਹੁੰਦਾ ਜਾਂ ਜ਼ਹਿਰੀਲੀ ਸ਼ਰਾਬ ਪੀ ਕੇ ਸੰਗਰੂਰ 'ਚ ਇੱਕ ਧਨਾੜ ਦੀ ਫੈਕਟਰੀ ਸੀਗੀ, ਸ਼ਰਾਬ ਦੇ ਉਲਟ ਵੀ ਕਿੰਨੇ ਘੰਟੇ ਸਰਦਾਰ ਮਾਨ ਧੁੱਪੇ ਖੜੇ ਰਹੇ। ਅਖੀਰ ਤੇ ਐਸਡੀਐਮ ਨੂੰ ਕਹਿਣਾ ਪਿਆ ਵੀ ਮਾਨ ਸਾਹਿਬ ਅਜੇ ਹੁੰਦਾ ਅਸੀਂ ਪਹੁੰਚਦੇ ਹਾਂ। ਇਹ ਸਾਡਾ ਇਖਲਾਕੀ ਫਰਜ਼ ਸੀ। ਸਹਿਮਤੀ ਕਰਨੀ ਚਾਹੀਦੀ ਹੈ ਪ੍ਰਸ਼ਾਸਨ ਨੂੰ ਸਾਰਿਆਂ ਨੂੰ। ਜਿਨ੍ਹਾਂ ਦੇ ਰਿਮਾਂਡ ਲਏ, ਮੈਨੂੰ ਤੁਸੀਂ ਤੁਹਾਡੇ ਮਾਧਿਅਮ ਰਾਹੀਂ ਪੁੱਛਦੇ ਆ, ਇਹਨਾਂ ਦਾ ਮਨਾਉਣਾ ਕੀ ਹੈ? ਇੱਕ ਤਾਂ ਜੱਸੀ ਜਦੋਂ ਤੁਰਿਆ ਨਹੀਂ ਸੀ ਜਾ ਰਿਹਾ, ਚਾਰ ਦਿਨਾਂ ਦਾ ਰਿਮਾਂਡ ਲੈ ਕੇ ਤੁਸੀਂ ਉਹਨਾਂ ਤੋਂ ਕੀ ਮਨਾਉਣਾ? ਵੀ ਉਹਨਾਂ ਕੋਲੇ ਕੋਈ ਹਥਿਆਰ ਸੀਗੇ? ਕੀ ਸੀ ਉਹਨਾਂ ਕੋਲੇ? ਇੰਨੀਆਂ ਹੀ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਜਾ ਮਸਲਾ ਗਰਾਊਂਡ ਦੇ ਵਿੱਚ ਆਏਗਾ, ਬਹੁਤ ਵੱਡੀ ਉਗਰਾਹਾਂ ਜਥੇਬੰਦੀ ਹੈ ਜਿਹੜੀ ਇੱਥੇ ਲੜ ਰਹੀ ਆ, ਉੱਥੇ ਵੀ ਜ਼ਬਰ ਕੀਤਾ।
ਦਾਨ ਸਿੰਘ ਵਾਲੇ ਦੇ ਵਿੱਚ ਘਟਨਾ ਵਾਪਰੀ ਆ, ਡੀਐਸਪੀ ਲੈਵਲ ਤੋਂ ਵੱਧ ਉੱਥੇ ਕੋਈ ਅਧਿਕਾਰੀ ਨਹੀਂ ਆਏਗਾ।
ਨਾ ਹੀ ਉੱਥੇ ਕੋਈ ਸਰਕਾਰ ਦਾ ਕਿਸੇ ਵੀ ਨੁਮਾਇੰਦੇ ਦਾ, ਲੋਕਲ ਐਮਐਲਏ ਦਾ ਮੂੰਹ ਟੁੱਟ ਜੇ ਐਂ ਗੱਲ ਆਖੀ ਹੋਵੇ ਵੀ ਮਜ਼ਦੂਰਾਂ ਦੇ ਘਰ ਮੱਚ ਗਏ, ਇਹਨਾਂ ਦੇ ਨਾਲ ਜ਼ਬਰ ਹੋ ਗਿਆ, ਇਹਨਾਂ ਦੇ ਨਾਲ ਧੱਕੇਸ਼ਾਹੀ ਹੋਈ ਆ। ਆਹੀ ਫੇਰ ਆ ਗਿਆ ਭਾਨ ਸਿੰਘ ਵਾਲੇ ਦਾ ਮਸਲਾ ਜਿਹੜਾ ਜਿੱਥੇ ਆ ਵੀਡੀਓ ਚਲਾ ਚਲਾ ਇਹ ਆਖਿਆ ਵੀ ਮਜ਼ਦੂਰਾਂ ਨੇ ਸਾਡੇ ਰੋੜੇ ਚਲਾਏ ਆ। ਅਸ ਰੋੜੇ ਆ ਸਕਦੇ ਆ, ਜਾਇਜ਼ ਆ ਗੱਲ, ਸਾਡੇ ਕੋਲੇ ਰੇਤੇ ਤੇ ਰੋੜੇ ਇਲਾਵਾ ਹੋਰ ਕੁਝ ਹੁੰਦਾ ਹੀ ਨਹੀਂਗਾ। ਸੋ ਸੈਕਟਰੀ ਸਾਹਿਬ ਦਾ ਸਾਰਾ ਹੋ ਗਿਆ। ਇਹਨਾਂ ਸ਼ਬਦਾਂ ਦੇ ਨਾਲ ਜਿੰਨੇ ਵੀ ਤੁਸੀਂ ਇਸ ਧਰਨੇ ਦੇ ਵਿੱਚ ਆਏ ਆ, ਤਮਾਮ ਜਿੰਨੀਆਂ ਇਹਨਾਂ ਦੀਆਂ ਮੰਗਾਂ ਉਹਨਾਂ ਨੂੰ ਹੱਲ ਕੀਤਾ ਨਹੀਂ ਜਾਂਦਾ ਉਦੋਂ ਤੱਕ ਆਪਣਾ ਸੰਘਰਸ਼ ਜਾਰੀ ਰਹੂਗਾ। ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਸਤਿਕਾਰਯੋਗ ਦੋਸਤੋ, ਮੈਂ ਨਾ ਵਾਰੀ ਵਾਰੀ ਬੇਨਤੀ ਕਰ ਰਿਹਾ ਕਿ ਜਿਹੜੇ ਸਟੇਜ ਤੇ ਐਕਸ਼ਨ ਕਮੇਟੀ ਤੋਂ ਬਿਨਾਂ ਸਾਥੀ ਬੈਠੇ ਆ, ਉਹਨਾਂ ਨੂੰ ਬੇਨਤੀ ਹੈ ਹੱਥ ਜੋੜ ਕੇ। ਦੇਖੋ, ਵਾਰੀ ਵਾਰੀ ਬੇਨਤੀ ਕਰਦੇ ਆ, ਤੁਸੀਂ ਪਤਾ ਨਹੀਂ ਕਿਉਂ ਨਹੀਂ ਇਸ ਦੀ ਗੱਲ ਨੂੰ ਮੰਨ ਰਹੇ ਹੈਗੇ। ਦੂਜੇ ਸਾਥੀ ਵੀ ਆਪਣੇ ਵਰਗੇ ਉਹ ਪੰਡਾਲ ਦੇ ਵਿੱਚ ਬੈਠੇ ਆ, ਆ ਜਿਹੜੇ ਇਸ ਪਾਸੇ ਬੈਠੇ ਸਾਰੇ ਸਾਥੀਆਂ ਨੂੰ ਬੇਨਤੀ ਆ। ਦੇਖੋ, ਜੇ ਵਲੰਟੀਅਰਾਂ ਨੇ ਕਿਹਾ ਮੁੜ ਕੇ ਤੁਸੀਂ ਜਾਣਾ ਹੀ ਹੈ, ਫਿਰ ਵੀ ਅਸੀਂ ਬੇਨਤੀ ਕਰ ਰਹੇ ਹਾਂ, ਗੱਲ ਨਹੀਂ ਸੁਣਦੇ ਬਾਈ ਜੀ। ਉੱਠੋ ਰਜਿੰਦਰ, ਠੋਕੋ ਯਾਰ ਤੂੰ। ਮੈਂ ਧੰਨਵਾਦ ਕਰਦਾ ਹਾਂ ਕਾਮਰੇਡ ਗੁਰਨਾਮ ਸਿੰਘ ਜੀ, ਪ੍ਰਧਾਨ ਪੰਜਾਬ ਖੇਤ ਮਜ਼ਦੂਰ ਸਭਾ, ਸਿਕੰਦਰ ਸਿੰਘ ਔਲਖ, ਕੁੱਲ ਹਿੰਦ ਕਿਸਾਨ ਮਜ਼ਦੂਰ ਯੂਨੀਅਨ, ਕੁਲਦੀਪ ਬਰਾੜ, ਫਰੀਡਮ ਫਾਈਟਰ ਜਥੇਬੰਦੀ, ਗੁਰਸੇਵਕ ਸਿੰਘ ਖਾਲਸਾ ਕੌਣੀ, ਬਾਬੂ ਸਿੰਘ ਕੌਣੀ। ਇਹਨਾਂ ਦਾ ਅਸੀਂ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਜੋ ਸਾਥੀਆਂ ਸਮੇਤ ਪਹੁੰਚੇ ਆ। ਹੁਣ ਮੈਂ ਬੇਨਤੀ ਕਰੂੰਗਾ ਕਿ ਕਿਰਤੀ ਕਿਸਾਨ ਯੂਨੀਅਨ ਦੇ ਰਜਿੰਦਰ ਸਿੰਘ ਰਾਜਾ ਜੀ ਉਹ ਆ ਕੇ ਆਪਦੀ ਗੱਲਬਾਤ ਸਾਂਝੀ ਕਰਨ, ਔਰ ਜਿਹੜੇ ਮੇਰੇ ਖੱਬੇ ਪਾਸੇ ਮੇਰੇ ਬਾਈ ਸਟੇਜ ਤੇ ਖੜੇ ਆ, ਉਹ ਮੈਨੂੰ ਲੱਗਦਾ ਕਿ ਉਹਨਾਂ ਨੂੰ ਆਪ ਹੀ ਮਹਿਸੂਸ ਕਰ ਲੈਣਾ ਚਾਹੀਦਾ ਕਿ ਵਾਰੀ-ਵਾਰੀ ਅਸੀਂ ਕਹਿਣ ਦੇ ਬਾਵਜੂਦ ਵੀ ਸਾਡੀ ਗੱਲ ਜਿਹੜੀ ਉਹ ਸੁਣੀ ਨਹੀਂ ਜਾ ਰਹੀਗੀ। ਜੇ ਵਲੰਟੀਅਰਾਂ ਨੇ ਸਖਤੀ ਨਾਲ ਕਿਹਾ ਫਿਰ ਕੋਈ ਇਤਰਾਜ਼ ਨਾ ਕਰੇ।
ਐਕਸ਼ਨ ਕਮੇਟੀ ਤੁਹਾਨੂੰ ਵਾਰ-ਵਾਰ ਬੇਨਤੀਆਂ ਕਰ ਰਹੀ ਆ, ਇਹਨਾਂ ਦੀਆਂ ਗੱਲਾਂ ਤੇ ਜ਼ਰੂਰ ਗੌਰ ਕਰੋ। ਜੇ ਆਪਾਂ ਮਜ਼ਦੂਰਾਂ ਨੂੰ ਇਨਸਾਫ ਦਿਵਾਉਣ ਵਾਸਤੇ ਆਏ ਆ ਤੇ ਧਰਨੇ ਦੇ ਵਿੱਚ ਤੇ ਜਿਹੜੇ ਆਗੂ ਸਟੇਜ ਤੋਂ ਬੋਲ ਰਹੇ ਆ, ਉਹਨਾਂ ਦੀ ਗੱਲਬਾਤ ਤੁਸੀਂ ਸੁਣੋ ਤੇ ਸਾਰੇ ਜਾਣੇ ਪੰਡਾਲ 'ਚ ਬੈਠੋ। ਸਾਰਿਆਂ ਨਾਲੋਂ ਪਹਿਲਾਂ ਜਿੰਨੀ ਵੀ ਤੁਸੀਂ ਸੰਗਤ ਪਹੁੰਚੀ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿਸਾਨਾਂ ਤੇ ਮਜ਼ਦੂਰਾਂ ਦਾ ਇੱਕ ਨੌ ਮਾਸ ਦਾ ਰਿਸ਼ਤਾ ਹੁੰਦਾ ਹੈ, ਪਰ ਜਿਹੜਾ ਚੰਦਭਾਨ ਦੇ ਵਿੱਚ ਵਾਪਰਿਆ, ਉਹ ਗਮਦੂਰ ਸਿੰਘ ਪੱਪੂ, ਇਹ ਜੇ ਧਰਮ ਚੌਧਰੀ ਪਿੰਡਾਂ ਪਿੰਡਾਂ ਦੇ ਵਿੱਚ ਬੈਠੇ ਹੁੰਦੇ ਆ। ਨਾ ਤਾਂ ਕਿਸਾਨਾਂ ਨੂੰ ਮਜ਼ਦੂਰਾਂ ਬਿਨਾਂ ਸਰਨਾ ਤੇ ਨਾ ਮਜ਼ਦੂਰਾਂ ਨੂੰ ਕਿਸਾਨਾਂ ਬਿਨਾਂ ਸਰਦਾ। ਹਰੇਕ ਕੰਮ ਦੇ ਵਿੱਚ ਮਜ਼ਦੂਰਾਂ ਨੂੰ ਕਿਸਾਨਾਂ ਦੀ ਲੋੜ ਹੁੰਦੀ ਹੈ ਤੇ ਕਿਸਾਨਾਂ ਨੂੰ ਮਜ਼ਦੂਰਾਂ ਤੱਕ ਲੋੜ ਪੈਂਦੀ ਹੈ। ਪਰ ਇਹ ਜਿਹੜਾ ਚੰਦਭਾਨ ਦਾ ਮਸਲਾ, ਇਹ ਕੋਈ ਬਹੁਤਾ ਵੱਡਾ ਮਸਲਾ ਨਹੀਂ ਸੀ ਜਿੱਡਾ ਇਹ ਬਣਾਇਆ ਗਿਆ। ਪਿੰਡ ਦੇ ਜ਼ਿਮੀਂਦਾਰਾਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਸੀ ਕਿ ਜੇ ਸਰਪੰਚ ਚੁਣਿਆ, ਭਲਾ ਉਹ ਐਸਸੀ ਵਰਗ ਦਾ ਤੇ ਭਾਵੇਂ ਉਹ ਜਨਰਲ ਦਾ, ਉਹਦਾ ਆਪਾਂ ਨੂੰ ਮਾਣ ਸਤਿਕਾਰ ਕਰਨਾ ਚਾਹੀਦਾ। ਜੇ ਉਹ ਚਾਰ ਪੰਜ ਬੰਦੇ ਲੈ ਕੇ ਮੌਕਾ ਵੇਖਣ ਗਿਆ ਨਾਲੀ ਦਾ, ਕੋਈ ਉਹਨੇ ਗਲਤ ਨਹੀਂ ਕੀਤਾ ਸੀਗਾ। ਪਰ ਇਹ ਗਮਦੂਰ ਸਿੰਘ ਵਰਗਿਆਂ ਨੇ ਸੱਤਾ ਦੇ ਹੰਕਾਰ ਦੇ ਵਿੱਚ ਉਹਨਾਂ ਨੂੰ ਗਾਲਾਂ ਕੱਢੀਆਂ, ਉਹਨਾਂ ਦੀਆਂ ਪੱਗਾਂ ਤੱਕ ਲਾਹੀਆਂ ਗਈਆਂ। ਤੇ ਜਿਹੜੀ ਮਜ਼ਦੂਰਾਂ ਦੀ ਗੱਲ, ਉਹ ਜੈਤੋ ਦਾ ਐਸਐਚਓ ਰਜੇਸ਼ ਕੁਮਾਰ, ਉਹਨੇ ਮਜ਼ਦੂਰਾਂ ਦੀ ਗੱਲ ਨਹੀਂ ਸੁਣੀ ਤੇ ਮਜ਼ਦੂਰਾਂ ਨੇ ਅੱਕਿਆਂ ਨੇ ਜੇ ਧਰਨਾ ਲਾ ਲਿਆ ਤੇ ਉਲਟਾ ਉਹਨਾਂ ਤੇ ਪ੍ਰੈਸ਼ਰ ਪਾਉਂਦਾ ਕਿ ਤੁਸੀਂ ਧਰਨਾ ਚੱਕੋ। ਧਰਨੇ ਲਾਉਣੇ ਕੋਈ ਸੌਖੀ ਗੱਲ ਨਹੀਂ ਭਰਾਵੋ। ਥਾਂ ਥਾਂ ਹੀ ਧਰਨੇ ਲੱਗਦੇ ਆ, ਕਿਤੇ ਦੋ ਦੋ ਦਿਨ ਵੀ ਧਰਨੇ ਚੱਲ ਜਾਂਦੇ ਆ। ਜੇ ਮਜ਼ਦੂਰਾਂ ਨੇ ਦੋ ਘੰਟੇ ਧਰਨਾ ਲਾ ਲਿਆ ਸੀ, ਕਿੱਡਾ ਗੁਨਾਹ ਕਰ ਲਿਆ ਸੀ। ਉਹਨਾਂ ਨੇ ਆਟੋਮੈਟਿਕ ਲਿਆ ਸੀ,
ਥੋੜ੍ਹੀ ਰਹਿ ਗਈ। ਵਨ ਟੂ ਵਨ ਕਹਿੰਦਾ।
ਉਹਨੇ ਮਜ਼ਦੂਰਾਂ ਨੂੰ ਪੁਲਿਸ ਦੇ ਰਾਹੀਂ ਧੱਕਾ ਕੀਤਾ, ਉਸ ਢੰਗ ਨਾਲ ਮਜ਼ਦੂਰਾਂ ਨੂੰ ਕੁੱਟਿਆ ਗਿਆ ਅੰਦਰ ਵੜ ਕੇ, ਉਹਨਾਂ ਨੂੰ ਡਰਾਇਆ ਗਿਆ।
ਉੱਨੀ ਮਿੰਟ, ਉੱਨੀ ਮਿੰਟ।
ਆਹ ਤਾਂ ਇੱਕ ਵਾਰੀ ਮਜ਼ਦੂਰਾਂ ਨੂੰ ਫੜ ਕੇ ਇੱਥੋਂ ਦੀ ਐਸਐਸਪੀ ਵੀ ਇਸ ਤਰ੍ਹਾਂ ਥਾਪੜਦੀ ਹੈ ਕਿ ਅਸੀਂ ਮਜ਼ਦੂਰਾਂ ਨੂੰ ਕਬਜ਼ੇ 'ਚ ਕਰ ਲਿਆ। ਸਾਰੀ ਰਾਤ ਮਜ਼ਦੂਰਾਂ। ਪਰ ਅਸੀਂ ਐਸਐਸਪੀ ਨੂੰ ਦੱਸਣਾ ਚਾਹੁੰਦੇ ਹਾਂ, ਅਮੋਲਕ ਸਿੰਘ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਫਰੀਦਕੋਟ ਦੇ ਲੋਕ ਜਦੋਂ ਸੰਘਰਸ਼ ਲੜਦੇ ਆ ਹਮੇਸ਼ਾ ਜਿੱਤ ਕੇ ਕਾਂਡ ਹੋਵੇ। ਜਦੋਂ ਜਦੋਂ ਵੀ ਫਰੀਦਕੋਟ ਦੀ ਧਰਤੀ ਤੇ ਸੰਘਰਸ਼ ਲੜਿਆ ਗਿਆ, ਭਾਵੇਂ ਉਹ ਨਹਿਰਾਂ ਦਾ ਮਸਲਾ ਹੋਵੇ, ਇਹ ਵੀ ਅਸੀਂ ਹਮੇਸ਼ਾ ਜਿੱਤ ਕੇ ਹਟੇ ਹਾਂ। ਪਰ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਸਮਝ ਲੈਣੀ ਚਾਹੀਦੀ ਹੈ ਗੱਲ ਕਿ ਜੋ ਸਾਡੀ ਐਕਸ਼ਨ ਕਮੇਟੀ ਬਣੀ ਹੈ, ਇਹਨਾਂ ਦੀਆਂ ਸ਼ਰਤਾਂ ਮੰਨੀਆਂ ਜਾਣ ਤੇ ਸਾਡੇ ਜਿਹੜੇ ਬੇਕਸੂਰ ਮਜ਼ਦੂਰਾਂ ਨੂੰ ਜੇਲ੍ਹਾਂ ਦੇ ਵਿੱਚ ਧੱਕਿਆ ਗਿਆ, ਕੋਈ ਮਜ਼ਦੂਰ ਵਿੱਚ ਐਸਾ ਹੋਊਗਾ ਕਿ ਉਹ ਕਮਾਉਣ ਵਾਲਾ ਇਕੱਲਾ ਹੋਊਗਾ, ਉਹ ਜੇ ਜੇਲ੍ਹ 'ਚ ਬੈਠ ਗਿਆ ਤੇ ਵਿਚਾਰਾ ਬੀਬੀਆਂ ਵਿਚਾਰੀਆਂ ਰੋਟੀ ਪਾਣੀ ਕਿੱਥੋਂ ਖਾਣਗੀਆਂ? ਉਹਨਾਂ ਦਾ ਕਮਾਈ ਦਾ ਸਾਧਨ ਖਤਮ ਹੋ ਗਿਆ। ਇੱਥੋਂ ਦੇ ਪ੍ਰਸ਼ਾਸਨ ਨੂੰ ਸਮਝ ਲੈਣਾ ਚਾਹੀਦਾ। ਰਾਤ ਮੀਟਿੰਗ ਵੀ ਹੋਈ, ਅੱਠ ਘੰਟੇ ਚੱਲੀ ਹੈ। ਉਹ ਕਮੇਟੀ ਨੇ ਦੱਸਣਾ ਕੀ ਫੈਸਲਾ ਹੋਇਆ। ਪਰ ਅਸੀਂ ਖੇਤੀ ਕਿਸਾਨ ਯੂਨੀਅਨ ਤੋਂ ਪਹਿਲੇ ਦਿਨ ਤੋਂ ਇਹ ਆਵਾਜ਼ ਚੁੱਕੀ ਸੀ ਕਿ ਅਸੀਂ ਹਮੇਸ਼ਾ ਇਹਨਾਂ ਮਜ਼ਦੂਰਾਂ ਦੇ ਨਾਲ ਖੜੇ ਹਾਂ। ਅੱਗੇ ਵੀ ਜਦੋਂ ਵੀ ਸਾਨੂੰ ਸੱਦਾ ਲੱਗੂਗਾ, ਹਮੇਸ਼ਾ ਤੁਹਾਡੇ ਨਾਲ ਹੈ ਕਿ ਤੁਹਾਡੇ ਜਿੰਨਾ ਚਿਰ ਜਿੱਤ ਨਹੀਂ ਹੁੰਦੀ, ਇਨਸਾਫ ਦਵਾ ਕੇ ਹਟਾ।
ਮਤ ਦਿੱਤਾ।
ਇਸ ਲਈ ਚੰਦਭਾਨ ਦੀ ਘਟਨਾ ਛਾਤੀ ਤੇ ਰੜਕਦਾ ਸੀ, ਛਾਤੀ ਤੇ ਰੜਕਦਾ ਸੀ।